ਹੈਲੋ ਗਾਇਸ, ਸਤਿ ਸ੍ਰੀ ਅਕਾਲ। ਤੁਹਾਡਾ ਸਾਡੇ YouTube channel ਤੇ ਸਵਾਗਤ ਆ। ਅੱਜ ਸਰਗੁਣ ਆਈ ਆ ਆਂਗਣਵਾੜੀ ਵਿੱਚ। ਦੇਖੋ ਸਾਰੇ ਜਣੇ, ਆ ਦੇਖੋ, ਹੈਲੋ ਕਰ ਦੋ। ਅੱਜ ਸਰਗੁਣ ਆਈ ਆ ਆਂਗਣਵਾੜੀ ਵਿੱਚ ਪੜਨ। ਆ ਬੈਗ ਇਹਦਾ, ਲਿਆ ਕੇ ਇਹਨੇ ਪਹਿਲਾਂ ਬੈਗ ਹੀ ਸੁੱਟਿਆ ਇੱਥੇ। ਆ ਦੇਖੋ, ਸਾਰਾ ਕੁਝ ਇੱਥੇ ਲੱਗਾ ਆ। ਆ ਇਹਨਾਂ ਦੀ ਮੈਡਮ। ਆ ਦੇਖੋ, ਆ ਬੱਚਿਆਂ ਦੇ ਲਈ ਆ ਚਾਰਟ ਲੱਗੇ ਹੋਏ ਆ ਪੜਨ ਲਈ। ਬੰਦ ਗੋਭੀ, ਮੂਲੀ, ਆਲੂ, ਨਾਲ ਹੀ ਇੰਗਲਿਸ਼ ਦਿੱਤੀ ਹੋਈ ਆ। ਆ ਬ੍ਰਹਿਮੰਡ, ਬਾਡੀ ਪਾਰਟਸ। ਆ ਦੇਖੋ, family name, daughter, son, brother, mother। ਆ ਸਰਗੁਣ ਬਾਹਰ ਦੇਖੀ ਜਾਂਦੀ ਆ। ਇਹ ਇੱਥੇ ਬਾਰੀ ਹੋਈ ਲੱਗੀ ਪਈ ਆ। ਇਹ ਮੇਨ ਦਰਵਾਜ਼ਾ। ਆ ਦੇਖੋ, ਰਿਲੀਜੀਅਸ ਪਲੇਸਸ, ਆ ਡਰੈਸ, ਪਹਿਰਾਵਾ, ਤਿਉਹਾਰ, ਆ ਮਾਈ ਫੈਮਿਲੀ ਬਾਰੇ ਲਿਖਿਆ ਹੋਇਆ। ਬੱਚਿਆਂ ਦੇ ਸਿੱਖਣ ਲਈ ਵਾਧੂ ਕੁਛ ਹੈਗਾ ਇੱਥੇ। Baby toys.